ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ, ਲੱਖ ਲੱਖ ਵਾਰ ਸ਼ੁਕਰਾਨਾ ਗੁਰੂ ਜੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ, ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ, ਜੈ ਗੁਰੂ ਜੀ। ਲੱਖ ਲੱਖ ਵਾਰ ਸ਼ੁਕਰਾਨਾ ਪ੍ਰਭੂ, ਜੋ ਦਿੱਤਾ ਉਸ ਦਾ ਵੀ ਸ਼ੁਕਰਾਨਾ, ਜੋ ਨਹੀਂ ਦਿੱਤਾ ਉਸ ਦਾ ਵੀ ਸ਼ੁਕਰਾਨਾ, ਹਰ ਚੀਜ਼ ਦਾ ਸ਼ੁਕਰਾਨਾ ਗੁਰੂ ਪਿਤਾ ਜੀ। ਸੰਗਤ ਜੀ, ਗੁਰੂ ਪਿਤਾ ਜੀ ਕਹਿੰਦੇ ਹਨ, ਸਤਸੰਗ ਨੂੰ, ਹੁਕਮਾਂ ਨੂੰ, ਵਚਨਾਂ ਨੂੰ ਪੂਰੇ ਤਰੀਕੇ ਨਾਲ ਸੁਣਨਾ ਚਾਹੀਦਾ ਹੈ। ਕਦੇ ਵੀ ਅੱਧ ਵਿਚਕਾਰ ਨਹੀਂ ਛੱਡਣਾ ਚਾਹੀਦਾ, ਕਿਉਂਕਿ ਕਿਹੜੇ ਵੇਲੇ ਕਿਹੜੇ ਸਕਿੰਟ 'ਚ ਗੁਰੂ ਪਿਤਾ ਜੀ ਨੇ ਸਾਨੂੰ ਬਲੈਸ ਕਰਨਾ ਹੈ, ਇਹ ਕੋਈ ਵੀ ਨਹੀਂ ਜਾਣਦਾ। ਸੰਗਤ ਜੀ, ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇ ਤੁਸੀਂ ਵੀ ਆਪਣਾ ਸ਼ੁਕਰਾਨਾ ਸਤਸੰਗ ਭੇਜਣਾ ਚਾਹੁੰਦੇ ਹੋ, ਦਿੱਤੇ ਗਏ WhatsApp number ਤੇ ਈਮੇਲ ਆਈਡੀ ਤੇ ਬੋਲ ਕੇ ਜਾਂ ਲਿਖ ਕੇ ਕਿਸੇ ਵੀ ਲੈਂਗੁਏਜ, ਹਿੰਦੀ ਜਾਂ ਪੰਜਾਬੀ ਚ ਭੇਜ ਸਕਦੇ ਹੋ। ਇਸ ਚੈਨਲ ਤੇ ਗੁਰੂ ਜੀ ਦੇ ਦਿੱਤੇ ਹੁਕਮ ਤੇ ਸੰਗਤ ਜੀ ਦੇ ਸ਼ੁਕਰਾਨਾ ਸਤਸੰਗ ਸੁਣਾਏ ਜਾਂਦੇ ਹਨ। ਸੰਗਤ ਜੀ, ਗੁਰੂ ਜੀ ਦੇ 105 ਵਚਨ ਹਨ ਤੇ ਉਹਨਾਂ ਵਿੱਚੋਂ ਅਸੀਂ 1 ਤੋਂ 20 ਵਚਨ ਜਿਹੜੇ ਹਨ ਸੁਣਾ ਚੁੱਕੇ ਹਨ। ਅੱਜ ਵਚਨ 21 ਤੋਂ ਲੈ ਕੇ ਵਚਨ 30 ਤੱਕ ਜਿਹੜੇ ਆਪਾਂ ਕੰਟੀਨਿਊ ਕਰਾਂਗੇ। ਗੁਰੂ ਪਿਤਾ ਜੀ ਦੀ ਸੇਵਾ ਦੇ ਵਿੱਚ ਜੋ ਵੀ ਉਹਨਾਂ ਨੇ ਸੇਵਾ ਜ਼ਿੰਮੇਵਾਰੀ ਸਾਡੀ ਲਾਈ ਹੈ, ਅਸੀਂ ਉਹਨੂੰ ਪੂਰਨ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਗੁਰੂ ਪਿਤਾ ਜੀ, ਬਸ ਆਪਣਾ ਹੱਥ ਸਾਡੇ ਬੱਚਿਆਂ ਸਿਰ ਤੇ ਏਦਾਂ ਹੀ ਰੱਖਿਓ। ਅਸੀਂ ਚੰਗੇ ਕਰਮ ਕਰੀਏ, ਮਾੜਾ ਨਾ ਸੋਚੀਏ, ਨਾ ਕੋਈ ਮਾੜਾ ਕਰੀਏ। ਜੇ ਕੋਈ ਮਾੜਾ ਸੋਚਦਾ, ਉਹਦੇ ਲਈ ਵੀ ਚੰਗਾ ਹੀ ਸੋਚੀਏ, ਚੰਗਾ ਹੀ ਕਰੀਏ ਗੁਰੂ ਪਿਤਾ ਜੀ। ਆਓ ਸੰਗਤ ਜੀ, ਗੁਰੂ ਪਿਤਾ ਜੀ ਦਾ ਵਚਨ 21 ਸੁਣਦੇ ਹਾਂ ਤੇ ਜੇ ਸਤਸੰਗ ਕਰਦੇ ਕੋਈ ਭੁੱਲ ਚੁੱਕ ਹੋਵੇ ਤਾਂ ਮਾਫ ਕਰਨਾ ਗੁਰੂ ਜੀ, ਮਾਫ ਕਰਨਾ ਸੰਗਤ ਜੀ। ਤੇ ਇਹਨਾਂ ਵਚਨਾਂ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ। ਗੁਰੂ ਪਿਤਾ ਜੀ ਦੇ ਇਹ ਪ੍ਰੈਕਟੀਕਲ ਪ੍ਰੈਜ਼ੈਂਟ ਵਚਨ ਹਨ, ਜੋ ਕਿ ਹਮੇਸ਼ਾ ਪ੍ਰੈਜ਼ੈਂਟ ਹੀ ਰਹਿਣਗੇ। ਵਚਨ 21, ਗੁਰੂ ਜੀ ਨੇ ਇੰਗਲਿਸ਼ 'ਚ ਕਿਹਾ ਸੀ, "Only dead fish swim with the tide." ਯਾਨੀ ਕਿ ਇੱਕ ਮਰੇ ਜ਼ਮੀਰ ਵਾਲਾ ਇਨਸਾਨ ਹੀ ਦੁਨੀਆ ਦੇ ਗਲਤ ਰਸਤੇ ਤੇ ਚੱਲਦਾ। ਸਾਨੂੰ ਗਲਤ ਹਾਲਾਤਾਂ ਨਾਲ ਸਮਝੌਤਾ ਨਹੀਂ ਕਰਨਾ ਚਾਹੀਦਾ, ਬਲਕਿ ਉਹਦੀ ਜਗ੍ਹਾ ਤੇ ਸੱਚਾਈ ਦੇ ਰਸਤੇ ਤੇ ਚੱਲਣਾ ਚਾਹੀਦਾ ਹੈ। ਕਈ ਵਾਰ ਗਲਤ ਰਸਤੇ ਸਾਨੂੰ ਸੌਖੇ ਲੱਗਦੇ ਹੈ, ਲੇਕਿਨ ਉਸ ਸੌਖੇ ਰਸਤਿਆਂ ਤੇ ਜਾਣ ਦਾ ਕੋਈ ਫਾਇਦਾ ਨਹੀਂ ਜੇ ਉਹਦੇ ਮੋਹਰੇ ਸਾਨੂੰ ਖੂਹ ਤੇ ਖਾਈ ਮਿਲੇ। ਉਸ ਔਖੇ ਰਸਤੇ ਤੇ, ਉਸ ਸੱਚਾਈ ਦੇ, ਉਸ ਇਮਾਨਦਾਰੀ ਦੇ ਰਸਤੇ ਤੇ ਚੱਲੋ, ਜਿਹਦੇ ਮੋਹਰੇ ਤੁਹਾਨੂੰ ਫੁੱਲ ਵਿਛੇ ਦਿਸਣਗੇ। Self praise is no praise, ਯਾਨੀ ਕਿ ਆਪਣੀ ਵਡਿਆਈ ਜਿਹੜੀ ਆ ਉਹ ਆਪ ਨਹੀਂ ਕਰਨੀ ਚਾਹੀਦੀ।
ਇਸ ਕਰਕੇ ਕਿਹਾ ਜਾਂਦਾ ਹੈ ਕਿ ਆਪਣੀ ਵਡਿਆਈ ਕੀਤੀ ਜਿਹੜੀ ਹੈਗੀ ਆ, ਉਹ ਵਡਿਆਈ 'ਚ ਨਹੀਂ ਆਉਂਦੀ। ਕੋਈ ਦੂਜਾ ਕਰਦਾ ਹੈ ਤਾਂ ਤੁਹਾਡੇ ਕਰਮ ਜਿਹੜੇ ਸਮਝ ਆਉਂਦੇ ਨੇ। Health is your real wealth. ਤੁਹਾਡੀ ਅਸਲੀ ਦੌਲਤ ਤੁਹਾਡੀ ਸਿਹਤ ਹੈ। ਇਸ ਕਰਕੇ ਅਸੀਂ ਗੁਰੂ ਪਿਤਾ ਜੀ ਦੇ ਅੱਗੇ ਹਮੇਸ਼ਾ ਅਰਦਾਸ ਕਰਦੇ ਹਾਂ ਕਿ ਗੁਰੂ ਪਿਤਾ ਜੀ, ਪਹਿਲਾਂ ਸਾਨੂੰ ਸਿਹਤ ਦਿਓ ਚੰਗੀ। ਚੰਗੀ ਸਿਹਤ ਹੋਏਗੀ ਤਾਂ ਸਭ ਕੁਝ ਆਪ ਹੀ ਚੰਗਾ ਚੰਗਾ ਅਸੀਂ ਕਰ ਸਕਾਂਗੇ ਤੁਹਾਡੀ ਆਸ਼ੀਰਵਾਦ ਦੇ ਨਾਲ। ਜੇ ਸਿਹਤ ਨਹੀਂ ਹੈ ਤਾਂ ਫਿਰ ਕੁਝ ਵੀ ਨਹੀਂ ਕਰ ਸਕਦੇ। ਤੁਸੀਂ ਦੌਲਤ ਦਾ ਵੀ ਕੀ ਕਰੋਗੇ ਜੇ ਸਿਹਤ ਹੀ ਨਹੀਂ ਹੈ? ਦੌਲਤ ਵੀ ਉਦੋਂ ਹੀ ਕੰਮ ਆਉਂਦੀ ਹੈ ਜਦੋਂ ਤੁਹਾਡੀ ਸਿਹਤ ਚੰਗੀ ਹੋਏਗੀ। ਇਸ ਕਰਕੇ ਹਮੇਸ਼ਾ ਹੱਥ ਜੋੜ ਕੇ ਆਪਣੀ ਸਭ ਦੀ ਸਿਹਤ ਬਾਰੇ ਅਰਦਾਸ ਕਰਿਆ ਕਰੋ ਸੰਗਤ ਜੀ। Keep your ego in control. ਆਪਣੇ ਅਹੰਕਾਰ ਨੂੰ ਆਪਣੇ ਵੱਸ 'ਚ ਰੱਖੋ, ਕੰਟਰੋਲ 'ਚ ਰੱਖੋ। ਇਹ ਅਹੰਕਾਰ ਕਿਸੇ ਵੀ ਚੀਜ਼ ਦਾ ਹੋ ਸਕਦਾ ਹੈ। ਇਹ ਜਿਹੜਾ ਹੈਗਾ ਨਾ ਤੁਹਾਡੇ ਤੇ ਨਾ ਦੂਜੇ ਤੇ, ਕਿਸੇ ਤੇ ਵੀ ਹਾਵੀ ਨਹੀਂ ਹੋਣਾ ਚਾਹੀਦਾ। Life is not easy. I was told by Guruji, but prayer can sort out anything. Those who pray are blessed. ਜ਼ਿੰਦਗੀ ਆਸਾਨ ਨਹੀਂ ਹੈ, ਪਰ ਜਿਹੜੀ ਦੁਆ ਆ, ਜਿਹੜੀ ਤੁਹਾਡੀਆਂ ਪ੍ਰੇਅਰਸ ਆ, ਤੁਹਾਡੀਆਂ ਅਰਦਾਸਾਂ ਆ, ਤੁਹਾਡੀਆਂ ਪ੍ਰਾਰਥਨਾਵਾਂ ਆ, ਇਹ ਹਰ ਮਸਲੇ ਨੂੰ ਹੱਲ ਕਰਦੀਆਂ, ਹਰ ਸਮੱਸਿਆ ਨੂੰ ਹੱਲ ਕਰਦੀਆਂ। Too much of everything is bad. ਕੋਈ ਵੀ ਚੀਜ਼ ਜਦੋਂ ਬਹੁਤ ਜ਼ਿਆਦਾ ਹੋ ਜਾਂਦੀ ਹੈ ਜਾਂ ਬਹੁਤ ਜ਼ਿਆਦਾ ਕਰਨੀ ਚੰਗੀ ਨਹੀਂ ਹੁੰਦੀ। ਇਸ ਕਰਕੇ too much of everything is bad. ਇਹ ਸੀ ਗੁਰੂ ਪਿਤਾ ਜੀ ਦਾ 21ਵਾਂ ਵਚਨ। 22ਵਾਂ ਵਚਨ, ਗੁਰੂ ਪਿਤਾ ਜੀ ਕਹਿੰਦੇ ਹਨ, ਡਾਕਟਰ ਆਪਣਾ ਕੰਮ ਕਰਨਗੇ ਤੇ ਮੈਂ ਆਪਣਾ। ਗੁਰੂ ਜੀ, ਜਦੋਂ ਵੀ ਕੋਈ ਪਰੇਸ਼ਾਨੀ ਹੁੰਦੀ ਹੈ, ਕੋਈ ਸਮੱਸਿਆ ਹੁੰਦੀ ਹੈ, ਤਾਂ ਡਾਕਟਰ ਨੂੰ ਆਪਣਾ ਕੰਮ ਕਰਨ ਦਿਓ, ਮੈਂ ਆਪਣਾ ਕੰਮ ਆਪ ਕਰਾਂਗਾ। ਜੇ ਤੁਸੀਂ ਆਪਣੀ ਡੋਰ ਮੇਰੇ ਤੇ ਛੱਡ ਦਿੱਤੀ ਹੈ, ਤੇ ਮੈਂ ਆਪਣਾ ਕੰਮ ਆਪ, ਮੈਨੂੰ ਪਤਾ ਹੈ ਕਿਵੇਂ ਕਰਨਾ। ਡਾਕਟਰ ਨੂੰ ਆਪਣਾ ਕੰਮ ਕਰਨ ਦਿਓ, ਮੈਨੂੰ ਆਪਣਾ ਕੰਮ ਕਰਨ ਦਿਓ। 23ਵਾਂ ਵਚਨ, ਦਵਾਈ ਵੀ ਤਾਂ ਲੱਗਦੀ ਹੈ ਜਦ ਮੈਂ ਬਲੈਸ ਕਰਾਂਗਾ। ਗੁਰੂ ਜੀ ਕਹਿੰਦੇ ਹਨ ਕਿ ਦਵਾਈ ਵੀ ਉਦੋਂ ਹੀ ਕੰਮ ਕਰੂਗੀ ਜਦੋਂ ਮੈਂ ਆਸ਼ੀਰਵਾਦ ਦਊਂਗਾ।
24 ਵਚਨ। ਪਾਣੀ ਪੀਤਾ ਕਰੋ, ਜੇ ਡਾਕਟਰ ਇਹ ਦੱਸ ਦੇਵੇ ਤਾਂ ਉਹਦੇ ਕੋਲ ਜਾਏਗਾ ਕੌਣ? ਪਾਣੀ ਹਰ ਮਰਜ਼ ਦਾ ਇਲਾਜ ਹੈ। ਗੁਰੂ ਜੀ ਕਹਿੰਦੇ ਹਨ ਕਿ ਪਾਣੀ ਜ਼ਿਆਦਾ ਪੀਆ ਕਰੋ। ਜੇ ਡਾਕਟਰ ਹੀ ਇਹ ਸਭ ਦੱਸ ਦੇਣਗੇ ਤਾਂ ਉਹਨਾਂ ਦੇ ਕੋਲ ਜਾਊਗਾ ਕੌਣ? ਪਾਣੀ ਤਾਂ ਹਰ ਬਿਮਾਰੀ ਦਾ ਹੱਲ ਆ, ਸਾਰੀਆਂ ਬਿਮਾਰੀਆਂ ਨੂੰ ਠੀਕ ਕਰਦਾ ਹੈ। ਇਸ ਕਰਕੇ ਜਿੰਨਾ ਪਾਣੀ ਪੀ ਸਕਦੇ ਆ, ਪਾਣੀ ਪੀਆ ਕਰੋ ਸੰਗਤ ਜੀ। ਗੁਰੂ ਪਿਤਾ ਜੀ ਦੇ ਚਰਨਾਂ ਨਾਲ ਛੁਆ ਕੇ ਪਾਣੀ ਪੀਆ ਕਰੋ। 25 ਵਚਨ। ਪੈਨਕ੍ਰੀਆਸ ਇੱਕ ਉਹ ਆਰਗਨ ਯਾਨੀ ਅੰਗ ਹੈ ਜੋ ਰੱਬ ਨੇ ਆਪਣੇ ਹੱਥ ਵਿੱਚ ਰੱਖਿਆ ਹੈ। ਗੁਰੂ ਜੀ ਕਹਿੰਦੇ ਜਿਹੜੀ ਪਾਚਕ ਗ੍ਰੰਥੀ ਹੈ ਨਾ ਸਾਡੀ ਪੈਨਕ੍ਰੀਆਸ, ਜਿਹੜੀ ਕਿ ਅੱਜ ਕੱਲ੍ਹ ਸ਼ੂਗਰ ਹੋ ਜਾਂਦੀ ਹੈ, ਡਾਇਬਟੀਜ਼ ਹੋ ਜਾਂਦੀ ਹੈ, ਡੀਐਕਟੀਵੇਟ ਹੋ ਜਾਂਦੀ ਹੈ, ਵੀ ਕਿੱਦਾਂ ਦਾ ਅੰਗ ਹੈ ਜਿਹਦੀ ਜਿਹੜੀ ਪ੍ਰਕਿਰਿਆ ਆ ਰੱਬ ਨੇ ਆਪਣੇ ਹੱਥ 'ਚ ਰੱਖੀ ਹੈ। ਇਹਨੂੰ ਕੋਈ ਦਵਾਈ, ਇਹਨੂੰ ਕੋਈ ਚੀਜ਼ਾਂ ਨਹੀਂ ਸਹੀ ਕਰ ਸਕਦੀਆਂ। ਇਸ ਕਰਕੇ ਹਰ ਵੇਲੇ ਉਸ ਰੱਬ ਦਾ ਸ਼ੁਕਰੀਆ ਅਦਾ ਕਰਿਆ ਕਰੋ ਕਿ ਅਸੀਂ ਇੱਕ ਚੰਗੀ ਸਿਹਤ ਦੇ ਮਾਲਕ ਹਾਂ, ਸਾਨੂੰ ਉਹਨੇ ਇੱਕ ਚੰਗੀ ਸਿਹਤ ਬਖਸ਼ੀ ਹੈ। ਅਸੀਂ ਚੰਗਾ ਖਾਣ ਪੀਣ ਖਾਂਦੇ ਹਾਂ, ਬਾਹਰਲਾ ਭੋਜਨ ਘੱਟ ਕਰਿਆ ਕਰੋ, ਪਾਣੀ ਜ਼ਿਆਦਾ ਪੀਆ ਕਰੋ। 26 ਵਚਨ। ਚੰਗੇ ਦਰਸ਼ਨ ਹੋ ਰਹੇ ਨੇ, ਬਾਅਦ ਵਿੱਚ ਮੈਂ ਤਾਰਿਆਂ ਵਰਗਾ ਨਜ਼ਰ ਆਵਾਂਗਾ। ਸੰਗਤ ਵਧੇਗੀ, ਜਿੰਨੀ ਮਰਜ਼ੀ ਜਗ੍ਹਾ ਵਧਾ ਲਓ। ਇਹ ਵੱਡੇ ਮੰਦਿਰ ਦੇ ਬਾਰੇ 'ਚ ਦੱਸਿਆ ਗਿਆ ਸੀ। ਫੇਰ ਵੀ ਕਮ ਪਏਗਾ, ਇੰਨੀ ਸੰਗਤ ਵਧੇਗੀ। ਗੁਰੂ ਜੀ ਕਹਿੰਦੇ ਸੀ ਜਾਂ ਕਹਿੰਦੇ ਹਨ ਕਿ ਬਹੁਤ ਚੰਗੇ ਦਰਸ਼ਨ ਜਿਹੜੇ ਹੋ ਰਹੇ ਆ ਤੁਹਾਨੂੰ ਹੁਣ, ਬਾਅਦ 'ਚ ਤਾਂ ਮੈਂ ਤਾਰਿਆਂ ਜਿਹੀ ਨਜ਼ਰ ਆਉਣਾ। ਮੰਦਰ 'ਚ ਆਉਣ ਵਾਲੀ ਸੰਗਤ ਇੰਨੀ ਵੱਧ ਜਾਣੀ ਹੈ, ਜਿੰਨੀ ਮਰਜ਼ੀ ਜਗ੍ਹਾ ਵਧਾ ਲਈਓ, ਘੱਟ ਹੀ ਪੈਣੀ ਹੈ। ਇੱਕ ਸਮੇਂ ਉਹ ਵੀ ਸੀ ਕਿ ਗੁਰੂ ਜੀ ਸਭ ਨਾਲ ਨਹੀਂ ਮਿਲਦੇ ਸੀ, ਜਿਹਨਾਂ ਉਹ ਮਿਲਣਾ ਚਾਹੁੰਦੇ ਸੀ, ਉਹਨੂੰ ਆਪ ਹੀ ਬੁਲਾ ਲੈਂਦੇ ਸੀ। 27ਵਾਂ ਵਚਨ। ਹਾਲਾਤ ਬਹੁਤ ਮਾੜੇ ਆ ਰਹੇ ਨੇ, ਜੋ ਪਾਠ ਕਰੇਗਾ ਉਹ ਬਚ ਜਾਏਗਾ। ਗੁਰੂ ਜੀ ਕਹਿੰਦੇ ਸੀ ਜਾਂ ਕਹਿੰਦੇ ਹਨ ਕਿ ਆਉਣ ਵਾਲਾ ਸਮਾਂ ਨਾ ਬਹੁਤ ਖਰਾਬ ਆ ਰਿਹਾ ਹੈ। ਜੋ ਅਰਦਾਸ, ਜੋ ਪ੍ਰਾਰਥਨਾ ਤੇ ਵਿਸ਼ਵਾਸ ਕਰੂਗਾ, ਪੂਰੇ ਮਨ ਨਾਲ ਅਰਦਾਸ ਕਰੂਗਾ, ਉਹੀ ਜਿਹੜਾ ਹੈਗਾ ਆ ਬਚੇਗਾ। 28ਵਾਂ ਵਚਨ। ਇਸ ਮੰਦਿਰ ਵਿੱਚ 12 ਤੀਰਥ ਸਥਾਨ ਦਾ ਧਾਮ ਹੈ। ਗੁਰੂ ਜੀ ਕਹਿੰਦੇ ਹਨ, ਜਿਸ ਆਸ਼ਰਮ ਨੂੰ ਅਸੀਂ ਪਿਆਰ ਨਾਲ ਵੱਡਾ ਮੰਦਿਰ ਕਹਿੰਦੇ ਹਾਂ, ਉੱਥੇ ਆਉਣ ਨਾਲ ਤੁਹਾਡੇ 12 ਤੀਰਥ ਸਥਾਨਾਂ ਦਾ ਪੁੰਨ ਇੱਕ ਨਾਲ ਤੁਹਾਨੂੰ ਮਿਲ ਜਾਂਦਾ। ਇੱਕੋ ਨਾਲ ਤੁਹਾਨੂੰ 12 ਤੀਰਥ ਸਥਾਨਾਂ ਦਾ ਜਿਹੜਾ ਪੁੰਨ ਮਿਲਦਾ ਹੈ ਤੇ ਗੁਰੂ ਜੀ ਦਾ ਆਸ਼ੀਰਵਾਦ ਵੀ ਮਿਲਦਾ ਹੈ। ਇਹ ਗੁਰੂ ਜੀ ਦਾ ਕਹਿਣਾ ਸੀ।
29ਵਾਂ ਵਚਨ, ਮੰਦਰ ਦੇ ਅੰਦਰ ਸੋਣਾ ਨਹੀਂ ਹੈ, ਕਲਿਆਣ ਅਧੂਰਾ ਰਹਿ ਜਾਂਦਾ ਹੈ। ਗੁਰੂ ਜੀ ਕਹਿੰਦੇ ਸੀ ਜਾਂ ਕਹਿੰਦੇ ਹਨ ਕਿ ਵੱਡੇ ਮੰਦਿਰ 'ਚ ਕਦੀ ਨਹੀਂ ਸੋਣਾ ਚਾਹੀਦਾ, ਵਰਨਾ ਜਿਹੜਾ ਗੁਰੂ ਜੀ ਦਾ ਆਸ਼ੀਰਵਾਦ ਆ, ਉਹ ਅੱਧਾ ਰਹਿ ਜਾਂਦਾ ਹੈ, ਅਧੂਰਾ ਰਹਿ ਜਾਂਦਾ ਹੈ। 30ਵਾਂ ਵਚਨ, ਗੁਰੂਆਂ ਨੂੰ ਕਦੇ ਚਿੱਠੀ ਨਹੀਂ ਲਿਖੀਦੀ। ਖੁਸ਼ ਰਿਹਾ ਕਰ, ਹੋ ਜਾਏਗਾ, ਜੋ ਹੋਏਗਾ ਅੱਛਾ ਹੋਏਗਾ। ਗੁਰੂ ਜੀ ਕਹਿੰਦੇ ਹਨ ਕਿ ਗੁਰੂ ਨੂੰ ਕਦੀ ਵੀ ਚਿੱਠੀ ਨਹੀਂ ਲਿਖਣੀ ਚਾਹੀਦੀ, ਹਮੇਸ਼ਾ ਖੁਸ਼ ਰਿਹਾ ਕਰੋ, ਜੋ ਹੋਣਾ ਹੈ ਚੰਗਾ ਹੀ ਹੋਣਾ ਹੈ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਵਾਰ ਸ਼ੁਕਰਾਨਾ ਗੁਰੂ ਪਿਤਾ ਜੀ, ਲੱਖ ਲੱਖ ਵਾਰ ਸ਼ੁਕਰਾਨਾ ਗੁਰੂ ਪਿਤਾ ਜੀ। ਜੋ ਦਿੱਤਾ ਉਸ ਦਾ ਵੀ ਸ਼ੁਕਰਾਨਾ, ਜੋ ਨਹੀਂ ਦਿੱਤਾ ਉਸ ਦਾ ਵੀ ਸ਼ੁਕਰਾਨਾ ਗੁਰੂ ਪਿਤਾ ਜੀ। ਸੰਗਤ ਜੀ, ਇਹ ਵਚਨਾਂ ਨੂੰ, ਇਹ ਹੁਕਮਾਂ ਨੂੰ ਜ਼ਰੂਰ ਸੁਣਿਆ ਕਰੋ, ਸਭ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੋ। ਇਹ ਗੁਰੂ ਪਿਤਾ ਜੀ ਦੇ ਪ੍ਰੈਕਟੀਕਲ ਵਚਨ ਹਨ, ਜੋ ਕਿ ਕਹੇ ਗਏ ਸੀ, ਕਹੇ ਗਏ ਹਨ ਤੇ ਹਮੇਸ਼ਾ ਕਹੇ ਜਾਣਗੇ। ਇਹ ਸਾਡੇ ਉਸ ਪੂਰੇ ਯੂਨੀਵਰਸ ਦੇ ਵਿੱਚ ਹਮੇਸ਼ਾ ਰੋਟੇਸ਼ਨ ਦੇ ਵਿੱਚ ਰਹਿਣਗੇ, ਰਿਪੀਟੀਸ਼ਨ ਦੇ ਵਿੱਚ ਰਹਿਣਗੇ। ਇਹ ਉਹਨਾਂ ਮਹਾਪੁਰਸ਼ਾਂ ਦੀ, ਸਾਡੇ ਮਹਾਸ਼ਿਵ ਜੀ ਦੀ, ਸਾਡੇ ਗੁਰੂ ਪਿਤਾ ਜੀ ਦੀ ਸ਼ਕਤੀ ਹੈ, ਜਿਹੜੀ ਸਾਨੂੰ ਜੀਣਾ ਸਿਖਾਉਂਦੀ ਹੈ, ਚੰਗੇ ਕਰਮ ਕਰਨਾ ਸਿਖਾਉਂਦੀ ਹੈ, ਚੰਗੀ ਸਿਹਤ ਦੀ ਬਖਸ਼ਿਸ਼ ਦਿੰਦੀ ਹੈ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਵਾਰ ਸ਼ੁਕਰਾਨਾ ਗੁਰੂ ਜੀ, ਲੱਖ ਲੱਖ ਵਾਰ ਸ਼ੁਕਰਾਨਾ ਗੁਰੂ ਪਿਤਾ ਜੀ। ਜੈ ਗੁਰੂ ਜੀ।